ਪਰਸੈਂਟ ਕੋਟਾ ਸਾਡਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪਰਸੈਂਟ ਕੋਟਾ ਸਾਡਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਅੱਜ ਬਸਪਾ ਅੰਬੇਡਕਰ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣ ਲਈ ਤਕਰੀਬਨ ਇੱਕ ਸਾਲ ਦਾ ਸਮਾਂ ਹੋ ਚੁੱਕਾ ਹੈ। ਇੱਕ ਸਾਲ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਵੱਲੋਂ ਸੱਠ ਵਿਧਾਨ ਸਭਾ ਦਾ ਮੰਗ ਪੱਤਰ ਦੇ ਚੁੱਕੇ ਆ। ਇਹ ਮੰਗ ਪੱਤਰ ਇੱਕ ਅਗਸਤ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਪੂਰੇ ਦੇਸ਼ ਦੇ ਵਿੱਚ ਪ੍ਰਵਾਨਗੀ ਦਿੱਤੀ ਸੀ ਵੀ ਹਰ ਸਟੇਟ ਵਾਲਮੀਕੀ ਮਜ਼੍ਹਬੀ ਸਿੱਖਾਂ ਦੀ ਵੱਧ ਗਿਣਤੀ ਹੋਣ ਕਰਕੇ ਘੱਟ ਨੌਕਰੀਆਂ 'ਚ ਆਏ, ਉਹਨਾਂ ਨੌਕਰੀਆਂ 'ਚ ਬਰਾਬਰਤਾ ਲਿਆਉਣ ਦੇ ਲਈ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕੀਤਾ ਜਾਵੇ। ਪਰ ਅੱਜ ਸੱਠ ਵਿਧਾਨ ਸਭਾ ਵੱਲੋਂ ਮੰਗ ਪੱਤਰ ਦੇਣ ਦੇ ਬਾਵਜੂਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਲੋਕਾਂ ਦੀਆਂ ਵੋਟਾਂ ਨਾਲ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣੇ, ਉਹਨਾਂ ਲੋਕਾਂ ਨੂੰ ਅਣਗੌਲਿਆ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਮੁੱਖ ਮੰਤਰੀ ਸਾਹਿਬ, ਇਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਤੁਹਾਡੇ ਕੋਲ ਆਪਣੀ ਖੈਰਾਤ ਨਹੀਂ ਮੰਗ ਰਿਹਾ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਦਿੱਤਾ ਹੋਇਆ ਸੰਵਿਧਾਨ ਮੁਤਾਬਕ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਕੋਟਾ ਜੋ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਨੇ, ਉਹਨਾਂ ਨੂੰ ਲਾਗੂ ਕਰਾਉਣ ਲਈ ਬਸਪਾ ਅੰਬੇਡਕਰ ਪਾਰਟੀ ਹਰ ਵਿਧਾਨ ਸਭਾ ਵਿੱਚ ਮੰਗ ਪੱਤਰ ਮੁੱਖ ਮੰਤਰੀ ਦੇ ਨਾਂ ਤੇ ਭੇਜ ਰਹੀ ਹੈ। ਅਠੱਤਰ ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਅੰਦਰ ਜਿੰਨੀਆਂ ਵੀ ਸਰਕਾਰਾਂ ਬਣੀਆਂ, ਜਿਨ੍ਹਾਂ ਦੇ ਵਿੱਚੋਂ ਪੰਜਾਬ ਅਤੇ ਦੇਸ਼ ਅੰਦਰ ਸਭ ਤੋਂ ਵੱਧ ਰਾਜ ਕਰਨ ਦਾ ਕਾਂਗਰਸ ਪਾਰਟੀ ਨੂੰ ਮੌਕਾ ਮਿਲਿਆ। ਜੇ ਕਾਂਗਰਸ ਚਾਹੁੰਦੀ ਵੀ ਅਸੀਂ ਗਰੀਬਾਂ ਦੀ ਗਰੀਬੀ ਨੂੰ ਖਤਮ ਕਰਨਾ ਚਾਹੁੰਦੇ ਹਾਂ, ਤਾਂ ਅੱਜ ਸਾਡੇ ਬੱਚੇ ਬੀਏ ਐਮਏ ਪੜ੍ਹ ਕੇ ਰਿਕਸ਼ਾ ਚਲਾਉਂਦੇ ਨਜ਼ਰ ਨਾ ਆਉਂਦੇ, ਸਾਡੀਆਂ ਬੀਬੀਆਂ ਭੈਣਾਂ ਖੇਤਾਂ 'ਚ ਮਜ਼ਦੂਰੀ ਕਰਦੀਆਂ ਨਜ਼ਰ ਨਾ ਆਉਂਦੀਆਂ, ਸਾਡੇ ਬਜ਼ੁਰਗ ਆਪਣੇ ਸਿਰ ਤੇ ਟੋਕਰੀ ਚੁੱਕ ਕੇ ਤੀਜੀ ਮੰਜ਼ਿਲ ਤੇ ਚੜ੍ਹਦੇ ਨਜ਼ਰ ਨਾ ਆਉਂਦੇ। ਇਹਦੀ ਰੇਖ ਦੇਖ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਚਾਹੁੰਦੀ ਨਹੀਂ ਆ ਕਿ ਇਹਨਾਂ ਦਾ ਸਾਢੇ ਬਾਰਾਂ ਪਰਸੈਂਟ ਕੋਟਾ ਲਾਗੂ ਹੋਵੇ। ਪਰ ਬਸਪਾ ਅੰਬੇਡਕਰ ਪਾਰਟੀ ਜਿੰਨਾ ਚਿਰ ਸਾਢੇ ਬਾਰਾਂ ਪਰਸੈਂਟ ਕੋਟਾ ਲਾਗੂ ਨਹੀਂ ਹੁੰਦਾ, ਓਨਾ ਚਿਰ ਚਿਰ ਘਰ ਬੈਠਣ ਦੀ ਕੋਸ਼ਿਸ਼ ਨਹੀਂ ਕਰੂਗੀ। ਪੰਜਾਬ ਦੀ ਸਰਕਾਰ ਨੋਟੀਫਿਕੇਸ਼ਨ ਜਾਰੀ ਕਰਕੇ ਸਾਨੂੰ ਇਹ ਸਾਬਤ ਕਰੇ ਵੀ ਸਾਢੇ ਬਾਰਾਂ ਪਰਸੈਂਟ ਐਜੂਕੇਸ਼ਨ ਤੇ ਲਾਗੂ ਆ, ਸਾਢੇ ਬਾਰਾਂ ਪਰਸੈਂਟ ਨੌਕਰੀਆਂ ਦੀ ਤਰੱਕੀ ਤੇ ਲਾਗੂ ਆ। ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਅਗਸਤ ਦਾ ਆਰਡਰ ਕੀਤਾ, ਉਹਦਾ ਨੋਟੀਫਿਕੇਸ਼ਨ ਜਾਰੀ ਕਰੇ, ਜਿਹੜਾ ਕਿ ਰੈਗੂ ਰੈਗੂਲਰ ਇਹ ਚੀਜ਼ ਹੋ ਸਕੇ। ਜੇਕਰ ਸਰਕਾਰ ਸਮਝਦੀ ਆ ਵੀ ਸਾਢੇ ਬਾਰਾਂ ਪਰਸੈਂਟ ਲਾਗੂ ਆ, ਇਹਦਾ ਸਾਨੂੰ ਜੱਗ ਜ਼ਾਹਰ ਕਰੇ ਕਿ ਇਹ ਸਾਢੇ ਬਾਰਾਂ ਪਰਸੈਂਟ ਲਾਗੂ ਆ।
ਠੀਕ ਹੈ, ਮੰਗ ਦਿੱਤਾ ਵਾ, ਕੀ ਕਹਿਣਾ ਚਾਹੋਗੇ ਤੇ ਕਿਵੇਂ ਬਣਾਵਾ?
ਇਹਦਾ ਆਈਡੀਆ ਤਾਂ ਕਰ ਸਾਨੂੰ ਅੱਜ ਬਹੁਜਨ ਸਮਾਜ।